ਬਾਈ, ਪੱਤਰਕਾਰੀ 'ਚ ਵੀ ਬੜੀਆਂ ਘਟਨਾਵਾਂ ਹੋਈਆਂ।
ਜੀ।
ਮੈਨੂੰ ਚੇਤਾ ਹੈਗਾ ਕਿ ਮੈਂ ਦਫ਼ਤਰ ਬੈਠਾ ਸੀਗਾ, ਮੈਨੂੰ ਤੁਹਾਡੀ ਜਾਨ ਦੀ ਫਿਕਰ ਪੈ ਗਈ।
ਹਾਂ। ਅੱਛਾ।
ਮੈਂ ਕਿਹਾ ਵੀ ਲੈ ਵੀ ਅੱਜ ਟੁੱਟ ਸਾਹਿਬ ਕਿਤੇ ਆ ਜਾਣ, ਹੈ ਨਾ,
<laughs> ਕੋਈ ਸੁੱਖੀ ਸਾਂਦੀ ਮੁੜ ਆਉਣ।
ਵੀ ਸੁੱਖੀ ਸਾਂਦੀ ਮੋੜ ਆਉਣ। ਤੁਸੀਂ ਸੀਗੇ ਤੇ ਤੁਹਾਡੇ ਨਾਲ ਮਨਦੀਪ ਸੀ, ਹੈਂ, ਦੋਨੇ ਮਨਦੀਪ।
ਜੀ, ਮਨਦੀਪ ਮਨਦੀਪ ਸੀ ਦੋਵੇਂ।
ਜਦੋਂ ਡੇਰਾ ਅਹ, ਸੱਚਾ ਸੌਦਾ ਉਹਨਾਂ ਨੂੰ ਸਜ਼ਾ ਸੁਣਾਉਣੀ ਸੀ ਜਾਂ ਕਾਰਵਾਈ ਚੱਲ ਰਹੀ ਸੀ, ਤੁਸੀਂ ਪੰਚਕੂਲੇ ਗਏ, ਜਦੋਂ ਜਦੋਂ ਮੀਡੀਆ ਤੇ ਤਕੜਾ ਹਮਲਾ ਹੋਇਆ, ਉਹ ਕਹਾਣੀ ਸੁਣਾਓ।
ਹਾਂ। ਹਾਂ, ਦੋ ਹਜ਼ਾਰ ਸਤਾਰਾਂ ਦੀ ਗੱਲ ਆ। ਹਾਂ, ਮੈਨੂੰ ਲੱਗਦਾ ਪੱਚੀ ਕਿ ਸਤਾਈ ਅਗਸਤ ਦੀ ਗੱਲ ਸੀ ਇਹ, ਹਨਾ, ਜਦੋਂ ਸੁਣਵਾਈ ਹੋਣੀ ਸੀ ਡੇਰਾ ਮੁਖੀ।
ਹੂੰ। ਹੂੰ।
ਤੇ ਪਹਿਲਾਂ ਸਾਡਾ ਇਰਾਦਾ ਨਹੀਂ ਸੀ, ਚਲੋ ਅਸੀਂ ਚੈਨਲ ਵੱਲੋਂ ਚਲੇ ਗਏ ਤੇ ਮੈਂ ਤੇ ਮਨਦੀਪ ਅਸੀਂ ਦੋਵੇਂ ਚੱਲ ਗਏ, ਠੀਕ ਹੈ।
ਹੂੰ। ਹੂੰ।
ਤੇ ਜਦੋਂ ਅਸੀਂ ਉੱਥੇ ਗਏ ਤਾਂ ਪਹਿਲਾਂ ਮੈਂ ਘਰੇ ਦੱਸ ਕੇ ਨਹੀਂ ਗਿਆ ਸੀਗਾ, ਕਿਉਂਕਿ ਉੱਥੇ ਪਹਿਲਾਂ ਹੀ ਆਸ਼ੰਕਾ ਸੀਗੀ, ਇਹ ਆਪਾਂ ਸਾਰਿਆਂ ਨੂੰ ਪਤਾ ਹੀ ਸੀਗਾ ਵੀ ਉੱਥੇ ਕੁਛ ਨਾ ਕੁਛ ਮਾਹੌਲ ਗੜਬੜ ਹੋਣਾ ਹੀ ਹੈ, ਹਨਾ, ਕਿਉਂਕਿ ਆਪਾਂ ਨੂੰ ਪਤਾ ਬਹੁਤ ਹੱਦ ਤੱਕ ਇਹ ਪਤਾ ਲੱਗ ਗਿਆ ਸੀ ਵੀ ਸਜ਼ਾ ਹੋਣੀ ਹੋਣੀ ਉਸ ਬੰਦੇ ਨੂੰ, ਹਨਾ।
ਹੂੰ। ਹੂੰ।
ਤੇ ਉਦੋਂ ਬਾਅਦ 'ਚ ਹੋਇਆ ਕੀ ਵੀ ਅਸੀਂ ਚੱਲ ਗਏ, ਮੈਂ ਘਰੇ ਦੱਸਿਆ ਨਹੀਂ, ਮੈਂ ਕਿਹਾ ਮੈਂ ਇੱਥੇ ਹੀ ਆ ਕਿਤੇ, ਕੋਈ ਨਾ ਜਲੰਧਰ ਹੀ ਆ। ਤੇ ਜਦੋਂ ਜਾ ਕੇ ਮੁੱਲਾਂਪੁਰ ਤੋਂ ਵੜਨ ਲੱਗਿਆ, ਪਹਿਲਾਂ ਲਾਈਵ ਕੀਤਾ, ਉੱਥੇ ਐ ਤਾਰਾਂ ਜਿਹੀਆਂ ਬਾਰਡਰਾਂ ਵਾਂਗੂ ਲਾਉਂਦੇ ਸੀ, ਤਾਂ ਮੰਮੀ ਨੇ ਦੇਖ ਲਿਆ ਪਹਿਲਾਂ ਫੇਸਬੁੱਕ ਤੇ, ਕਹਿੰਦੀ ਤੂੰ ਕਿੱਥੋਂ ਤੁਰਿਆ ਫਿਰਦਾ।
ਹੂੰ। ਹੂੰ। <laughs> ਠੀਕ ਹੈ, ਆਸ਼ੀਰਵਾਦ ਲੈਣ ਗਿਆ।
ਫਿਰ ਮੈਂ ਕਿਹਾ ਮੈਂ ਕਿਹਾ ਨਹੀਂ ਮੈਂ ਚੰਡੀਗੜ੍ਹ ਜਾਣਾ, ਮੈਂ ਪੰਚਕੂਲੇ ਨਹੀਂ ਜਾਣਾ, ਉਹ ਪੰਚਕੂਲੇ, ਮੈਂ ਚੰਡੀਗੜ੍ਹੇ ਮੁੜ ਆਉਣਾ।
ਅੱਛਾ।
ਚਲੋ ਠੀਕ ਆ।
ਹੂੰ।
ਤੇ ਅਸੀਂ ਉੱਥੇ ਜਾ ਕੇ ਗਏ, ਉਹ ਸਾਰਾ ਐਕਸਪੀਰੀਅੰਸ ਬਿਲਕੁਲ ਵੱਖਰਾ ਸੀ। ਅਸੀਂ ਉਹ ਉੱਥੇ ਗਏ ਪੰਚਕੂਲੇ, ਪਾਰਕਾਂ 'ਚ ਲੋਕ ਬੈਠੇ, ਕੇਲਿਆਂ ਦੇ ਏਡੇ ਏਡੇ ਢੇਰ ਲੱਗੇ ਹੋਏ।
ਹਾਂ।
ਅਸੀਂ ਲੋਕਾਂ ਨੂੰ ਜਾ ਕੇ ਜਦੋਂ ਮਾਈਕ ਪੁੱਛੀਏ ਵੀ ਤੁਸੀਂ ਕੀ ਕਰਨ ਆਏ ਆ, ਕੋਈ ਕਹੇ ਦੀਵਾਨ ਲੱਗਣਾ, ਕੋਈ ਕਹੇ ਕੁਛ ਹੋਣਾ ਆ।
ਹਾਂ।
ਤੇ ਉੱਥੇ ਥੋੜ੍ਹੇ ਬੰਦੇ ਤੁਰੇ ਫਿਰਦੇ ਸੀ, ਜਦੋਂ ਦੇਖਣ ਵੀ ਇਹ ਮੀਡੀਆ ਗੱਲਬਾਤ ਕਰਦਾ, ਉਹ ਨਾਲ ਹੀ ਆ ਕੇ ਘੇਰ ਲੈਂਦੇ ਸੀ। ਹਾਂ, ਤੇ ਅਸੀਂ ਫਿਰ ਮੈਂ ਮਨਦੀਪ ਨੂੰ ਕਿਹਾ ਵੀ ਮੈਂ ਕਿਹਾ ਵੀ ਇੱਥੇ ਹੁਣ ਬਹੁਤੀ ਗੱਲਬਾਤ ਹੋਣੀ ਨਹੀਂ, ਚੱਲੀਏ ਆਪਾਂ, ਠੀਕ ਆ।
ਹੂੰ। ਹੂੰ।
ਹੈ ਉੱਥੇ ਕੁਛ ਨਹੀਂ ਖਾਣ ਨੂੰ, ਦੁਕਾਨਾਂ ਦੁਕਾਨਾਂ ਸਾਰੀਆਂ ਬੰਦ, ਅਸੀਂ ਉੱਥੇ ਗੱਡੀ 'ਚ ਹੀ ਸੁੱਤੇ ਉੱਥੇ।
ਹੂੰ।
ਹੋਰ ਸਾਰਾ ਮੀਡੀਆ ਵੀ ਉੱਥੇ ਖੜ੍ਹਾ ਸੀਗਾ ਵੀ ਜਦ ਤੱਕ ਸੁਣਵਾਈ ਹੋਣੀ ਸੀ।
ਗੱਡੀ 'ਚ ਬੇਸ਼ੱਕ ਬੇਸ਼ੱਕ ਸੋ ਗਏ, ਪਰ ਨੀਂਦ ਕਿੱਥੋਂ ਆਈ ਹੋਣੀ?
ਹਾਂ, ਨਹੀਂ ਨੀਂਦ ਹੀ ਤੁਰੇ ਫਿਰਦੇ ਸੀ, ਰਾਤ ਨੂੰ ਕੀ ਹੁੰਦਾ ਪਤਾ ਨਹੀਂ ਸੀ ਕਿਹੜੇ ਵੇਲੇ ਕੀ ਹੋ ਜਾਣਾ, ਕਿਉਂਕਿ ਉੱਥੇ ਇੰਨੀ ਜਨਤਾ ਬੈਠੀ ਸੀਗੀ, ਖਾਣ ਖੂਣ ਨੂੰ ਕੁਛ ਨਹੀਂ ਸੀ ਉੱਥੇ, ਸਭ ਦੁਕਾਨਾਂ ਬੰਦ।
ਹੂੰ। ਹੂੰ।
ਇੱਕ ਸਾਨੂੰ ਯਾਦ ਆ ਤੇ ਵੀ ਛੋਲਿਆਂ ਦੀ ਰੇਹੜੀ ਸੀ ਇੱਕ, ਉਹ ਛੋਲੇ ਖਾ ਖੂ ਕੇ ਪਾਣੀ ਪੀ ਲਿਆ ਉੱਤੋਂ ਦੀ।
ਹਾਂ। ਅੱਛਾ।
<laughs> ਫਿਰ ਚਲੋ ਐਂ ਹੀ ਟਾਈਮ ਲੰਘ ਗਿਆ। ਸਾਰੇ ਉੱਥੇ ਮੇਨ ਸਟਰੀਮ ਮੀਡੀਆ, ਹਰ ਤਰ੍ਹਾਂ ਦਾ ਮੀਡੀਆ ਸੀਗਾ।
ਹਾਂ।
ਅਸਲੀ ਘਟਨਾ ਵਾਪਰੀ ਮੈਨੂੰ ਸ਼ਾਮ ਨੂੰ ਚਾਰ ਕੁ ਵਜੇ, ਜਦੋਂ ਜਿੱਦਣ ਹਾਂ ਜਿੱਦਣ ਦੋਸ਼ੀ ਠਹਿਰਾਇਆ ਗਿਆ।
ਜਿ ਜਿੱਦਣ ਫੈਸਲੇ ਦੀ ਘੜੀ ਸੀ, ਦੋਸ਼ੀ ਠਹਿਰਾਇਆ ਗਿਆ।
ਹਾਂ, ਸਜ਼ਾ ਬਾਅਦ ਚ ਹੋਈ ਦੋ ਦਿਨ।
ਪੱਚੀ ਅਗਸਤ ਨੂੰ ਸਜ਼ਾ ਹੋਈ ਸੀਗੀ, ਮੈਨੂੰ ਯਾਦ ਆ, ਸ਼ਾਇਦ ਤੇਈ ਅਗਸਤ ਦੇ ਲਾਗੇ ਤੱਕ ਦੀ ਗੱਲ।
ਹਾਂ ਹਾਂ ਹਾਂ, ਦੋ ਦਿਨ ਬਾਅਦ ਸਜ਼ਾ ਸੁਣਾਈ ਆ।
ਹਾਂ।
ਉੱਦਣ ਨੂੰ ਉਹਨਾਂ ਨੇ ਉੱਥੋਂ ਸਿਰਫ ਉਹਨੂੰ ਦੋਸ਼ੀ ਸੁਣਾ ਕੇ ਤੇ ਜੇਲ੍ਹ ਭੇਜਤਾ ਸੀ।
ਹਾਂ।
ਤੇ ਅਸੀਂ ਕਦੇ ਜਾਈਏ ਕਦੇ ਆਈਏ, ਤੇ ਮੈਂ ਤਾਂ ਮਨਦੀਪ ਆਪਸ 'ਚ ਅਸੀਂ ਗੱਲਾਂ ਕਰਦੇ ਸੀ, ਮੈਂ ਕਿਹਾ ਇੱਥੇ ਬਹੁਤ ਮਾਹੌਲ ਵਿਗੜਨਾ।
ਹੂੰ।
ਤੇ ਅਸੀਂ ਗੱਡੀ ਗੁੱਡੀ ਆਪਦੀ ਪਾਸੇ ਮੂਵ ਕਰਨ ਲੱਗੇ, ਕੁਛ ਗੱਡੀਆਂ ਨਿਕਲ ਗਈਆਂ, ਸਾਡੀ ਗੱਡੀ 'ਤੇ ਕੋਈ ਮੀਡੀਆ ਦਾ ਲੋਗੋ ਵਗੈਰਾ ਨਹੀਂ ਲੱਗਾ ਸੀਗਾ, ਤੇ ਉਹ ਉਹਨਾਂ ਨੇ ਸਾਈਡ 'ਤੇ ਕਰਤੀ, ਕਹਿੰਦੇ ਫਿਰ ਜਨਰਲ ਉੱਥੇ ਖੜ੍ਹੀ ਰਹੀ।
ਹਾਂ। ਹਾਂ। ਹਾਂ।
ਚਲੋ ਜੀ, ਜਦੋਂ ਉਹਨਾਂ ਨੇ ਸੁਣਾਤੀ ਸਜ਼ਾ, ਤੇ ਪਹਿਲਾਂ ਨਹੀਂ, ਉਦੋਂ ਪਹਿਲਾਂ ਇੱਕ ਉੱਥੇ ਭੰਗੜਾ ਪੈਣ ਲੱਗ ਪਿਆ, ਸਾਰੇ ਉਹਨਾਂ ਦੇ ਜਿਹੜੇ ਡੇਰੇ ਦੇ ਪੈਰੋਕਾਰ ਸੀ ਉਹ ਭੰਗੜਾ ਪਾਉਣ ਲੱਗ ਪਏ।
ਹੂੰ। ਅੱਛਾ। ਡੇਰਾ ਪ੍ਰੇਮੀ।
ਤੇ ਅਸੀਂ ਹੈਰਾਨ ਅਸੀਂ ਕਿ ਇਹ ਤਾਂ ਹੋ ਨਹੀਂ ਸਕਦਾ ਵੀ ਜੋ ਹੁਣ ਤੱਕ ਕੇਸ 'ਚ ਹੋਇਆ ਸਜ਼ਾ ਪੱਕੀ ਆ, ਵੀ ਇਹ ਤਾਂ ਜਸ਼ਨ ਮਨਾਉਣ ਲੱਗ ਪਏ ਨੇ।
ਹਾਂ। ਹਾਂ।
ਉਹ ਫਿਰ ਬਾਅਦ 'ਚ ਪਤਾ ਲੱਗਾ ਵੀ ਉਹਨਾਂ ਨੂੰ ਹੀਟ ਅਪ ਕਰਦੇ ਸੀ, ਕਿਉਂਕਿ ਬੰਦੇ ਦੋ ਤਿੰਨ ਹੋ ਗਏ ਸੀ ਉੱਥੇ ਬੈਠੇ ਸੀਗੇ, ਐ ਮੁਰਝਾਏ ਮੁਰਝੋਏ ਜਾਏ। ਉਹਨਾਂ ਨੇ ਇੱਕ ਵਾਰ ਕਹਿ ਦਿੱਤਾ ਜੀ ਤੁਹਾਡੇ ਜੀ ਬਾਬਾ ਜੀ ਬਰੀ ਹੋ ਗਏ।
ਹਾਂ।
ਉਹ ਇੱਕ ਵਾਰ ਤਾਂ ਭੰਗੜੇ ਭੁੰਗੜੇ ਪੈਣ ਲੱਗ ਪਏ, ਪੰਦਰਾਂ ਕੁ ਮਿੰਟਾਂ 'ਚ ਫੇਰ ਬੈਠ ਗਏ।
ਹਾਂ। ਹਾਂ।
ਉਦੋਂ ਬਾਅਦ 'ਚ ਜਦੋਂ ਉਹਨਾਂ ਨੇ ਫੈਸਲਾ ਸੁਣਾਇਆ, ਇੱਕਦਮ ਸਨਾਟਾ ਫੈਲ ਗਿਆ।
ਅੱਛਾ।
ਇੱਕਦਮ ਜਦੋਂ ਸਨਾਟਾ ਫੈਲ ਗਿਆ ਤੇ ਮੈਂ ਕਿਹਾ ਮਨਦੀਪ ਸਿੰਘ ਆਪਾਂ ਹੁਣ ਪਿੱਛੇ ਹੋ ਜਾਈਏ ਵੀ ਹੁਣ ਇੱਥੇ ਪਟਾਕੇ ਪੈਣ ਲੱਗੇ ਆ।
ਹਾਂ।
ਹੁਣ ਆਪਾਂ ਨੂੰ ਕਿਉਂਕਿ ਪਤਾ ਹੁੰਦਾ ਆਪਣੇ ਫੇਰ ਵੀ, ਕਿਉਂਕਿ ਬਹੁਤੇ ਪੰਜਾਬ ਤੋਂ ਲੋਕ ਗਏ ਸੀ ਜਾਂ ਹੋਰ, ਉੱਥੇ ਪਤਾ ਸੀ ਵੀ ਹੁਣ ਕੀ।
ਬੋਡੀ ਲੈਂਗੁਏਜ, ਅੱਖਾਂ ਲਾਲ ਹੋਣੀਆਂ ਪ੍ਰੇਮੀਆਂ ਦੀਆਂ ਹੈ।
ਹਾਂ ਹਾਂ, ਬੋਡੀ ਲੈਂਗੁਏਜ ਪਛਾਣ ਲਈ।
ਹਾਂ।
ਕੁਝ ਵਿਚਾਰੇ ਦਿੱਲੀ ਵਾਲੇ ਪੱਤਰਕਾਰ ਸੀ, ਉਹ ਲੈ ਗਏ ਮੂਹਰੇ ਮਾਈਕ ਲੈ ਕੇ, ਉਹਨਾਂ ਨੇ ਵਿੱਚੇ ਮਾਈਕ ਖੋਲ੍ਹਿਆ ਤਾਂ ਵਿੱਚੇ ਉੱਥੇ ਵਿਚਾਰਿਆਂ ਦੇ ਵਾਹਵਾ ਲਹੂ ਲੁਹਾਨ ਕਰਤੇ।
ਹਾਂ।
ਫਿਰ ਉੱਥੋਂ ਕੰਮ ਸ਼ੁਰੂ ਹੋ ਗਿਆ। ਫਿਰ ਉਹਨਾਂ ਨੇ ਸਾਡੇ ਸਾਹਮਣੇ ਜਿਹੜੀਆਂ ਈ ਵੈਨਾਂ ਸੀਗੀਆਂ, ਉਹ ਵੀ ਵੈਨਾਂ ਸੀਗੀਆਂ, ਉਹ ਛਤਰੀਆਂ ਜਿਹੀਆਂ ਲੱਗੀਆਂ, ਪਲਟਾ ਪਲਟਾ ਕੇ ਮਾਰੀਆਂ।
ਉਹ ਉਹ ਵੀ ਵੈਨਾ ਸੀ। ਹਾਂ।
ਮੈਨੂੰ ਯਾਦ ਹੈ ਇੱਕ ਉਹ ਵੀ ਵੈਨ ਦੇ ਵਿੱਚ ਡਰਾਈਵਰ ਸੁੱਤਾ ਸੀ, ਉਹਦੀ ਜਦੋਂ ਨਾ ਇੱਥੇ ਕੁ ਗਈ ਤੇ ਉਹਨੇ ਰੇਸ ਚੱਕਤੀ।
ਹਾਂ। <chuckles> ਹਾਂ। ਅੱਛਾ।
ਹਾਂ, ਉਹ ਭਜਾ ਕੇ ਲੈ ਗਿਆ ਹੌਲੀ ਹੌਲੀ ਆਈ, ਉਹ ਲੈ ਗਿਆ ਕੱਢ ਕੇ, ਜਦੋਂ ਅੱਧੀ ਕੁ ਪਲਟਣ ਤੋਂ ਬਚਾ ਗਿਆ।
<chuckles> ਅੱਛਾ।
ਮੈਂ ਕਿਹਾ ਇਹ ਤਾਂ ਬਚਾ ਗਿਆ। ਬਾਕੀ ਹੋਰ ਵੱਡੇ N D T V channel ਵਗੈਰਾ ਸਾਰੀਆਂ ਸਾਡੇ ਸਾਹਮਣੇ ਸਾੜੀਆਂ ਉਹਨਾਂ ਨੇ।
ਹਾਂ।
ਤੇ ਫਿਰ ਉਹ ਸਾਡੇ ਵੱਲ ਨੂੰ ਹੋ ਗਏ।
ਹਾਂ।
ਸਾਡੇ ਮੂਹਰੇ ਦੋ ਤਿੰਨ ਤਰ੍ਹਾਂ ਦੀ ਫੋਰਸ ਲੱਗੀ ਹੋਈ ਸੀ, ਉਹਨਾਂ ਨੇ ਤਾਂ ਵੀਹ ਪੱਚੀ ਮਿੰਟ ਤੱਕ ਕੁਛ ਨਹੀਂ ਕਿਹਾ ਉਹਨਾਂ ਨੂੰ।
ਹਾਂ।
ਉਹਨਾਂ ਨੇ ਰੱਜ ਕੇ ਆਪਣਾ ਕੀਤਾ।
ਹਾਂ।
ਸਾਡੀ ਗੱਡੀ ਵੀ ਅਸੀਂ ਆਪ ਦੇਖਦੇ ਸੀਗੇ ਪਹਿਲਾਂ ਮਾਰ ਕੇ ਛਾਲਾਂ ਉੱਥੇ, ਕਿਉਂਕਿ ਪੰਚਕੂਲੇ ਸਾਰੀਆਂ ਸਰਕਾਰੀ ਬਿਲਡਿੰਗਾਂ ਵੜ ਗਏ ਅਸੀਂ ਉੱਥੇ ਅੰਦਰ।
ਹਾਂ।
ਤੇ ਸਾ
ਤੁਹਾਡੇ ਨਾਲ ਉਸ ਟਾਈਮ ਜਦੋਂ ਤੁਸੀਂ ਦੌੜ ਰਹੇ ਸੀ, ਤੁਹਾਡੇ ਮਗਰ ਮਗਰ ਪ੍ਰੇਮੀ ਦੌੜ ਰਹੇ ਸੀਗੇ, ਤੁਹਾਡੇ ਨਾਲ ਪੰਜਾਬ ਦਾ ਹੋਰ ਕਿਹੜਾ ਪੱਤਰਕਾਰ ਦੌੜ ਰਿਹਾ ਸੀ?
ਹਾਂ ਹਾਂ, ਨਹੀਂ ਬਥੇਰੇ ਸੀ ਪੱਤਰਕਾਰ ਉਦੋਂ ਸਾਰੇ ਸੀ ਹੁੰਦੇ।
<laughs> ਅੱਛਾ।
ਹਾਂ, ਸਾਰੇ ਪੱਤਰਕਾਰ ਸੀ। ਹੁਣ ਆਪਾਂ ਇਹ ਕਾਹਨੂੰ ਕਹਿਣਾ ਅਸੀਂ ਵੀ ਦੌੜ ਰਹੇ ਸੀਗੇ।
ਹਾਂ।
ਅਸੀਂ ਤਾਂ ਪਹਿਲੇ ਗੇਟ, ਜਿਹੜਾ ਪਹਿਲਾ ਗੇਟ ਆਇਆ, ਛਾਲ ਮਾਰ ਕੇ ਬਿਲਡਿੰਗ 'ਚ ਵੜ ਗਏ ਉੱਥੇ ਹਨਾ।
ਹੂੰ।
ਬਿਲਡਿੰਗ 'ਚ ਅਸੀਂ ਉੱਤੇ ਚੜ੍ਹ ਗਏ ਤੀਜੀ ਚੌਥੀ ਮੰਜ਼ਿਲ 'ਤੇ ਕੋਈ ਸਰਕਾਰੀ ਬਿਲਡਿੰਗ ਸੀਗੀ, ਉੱਥੋਂ ਹੀ ਦੇਖੀ ਤਾਕੇ ਵੈਜੀ ਸਾਡੀ ਗੱਡੀ ਨੂੰ ਐ ਰੱਸਾ ਪਾਇਆ, ਪਲਟਾਇਆ, ਐ ਛਿੜਕੇ ਕੁਛ ਤੇ ਅੱਗ ਲਾਤੀ।
ਹੂੰ।
ਠੀਕ ਆ।
ਅੱਖਾਂ ਦੇ ਸਾਹਮਣੇ।
ਹਾਂ, ਤੇ ਹੋਰ ਵੀ ਬਹੁਤ ਗੱਡੀਆਂ ਸੀ। ਅਸਲ 'ਚ ਸਾਡੇ ਤੋਂ ਸਾਡੀ ਗੱਡੀ ਪਛਾਣੀ ਨਹੀਂ ਗਈ, ਉੱਥੇ ਲਾਈਨ ਲੱਗੀ ਸੀ ਤੇ ਮੋਟਰਸਾਈਕਲ ਸੀਗੇ ਸੱਤ ਅੱਠ, ਉਹਨਾਂ ਨੇ ਲਾ ਕੇ ਢੇਰੀ।
ਅੱਛਾ। ਇੱਥੇ ਮੈਂ ਆਉਣਾ, ਮੈਨੂੰ ਨਾ ਇੱਕ ਗੱਲ ਤੁਹਾਡੀ ਚੇਤੇ ਆ ਗਈ। ਤੁਸੀਂ ਤੇ ਤੁਹਾਡੇ ਨਾਲ ਸਵਰਨ ਸਿੰਘ ਟਹਿਣਾ, ਤੁਸੀਂ ਪੱਤਰਕਾਰ ਭੱਜ ਰਹੇ ਸੀਗੇ, ਉਹ ਗੱਲ ਦੱਸੋ ਵੀ ਕੀ ਸੀ?
ਹਾਂ, ਤੇ ਟਹਿਣਾ ਸਾਹਿਬ ਤਾਂ ਅਸੀਂ ਨਾਲ ਹੀ ਸੀਗੇ, ਤੇ ਟਹਿਣਾ ਸਾਹਿਬ ਸਾਡੇ ਤੋਂ ਮਗਰੋਂ ਗਏ ਸੀਗੇ ਤੇ ਉਹ ਆ ਰਿਹਾ ਸੀ, ਤੇ ਉਦੋਂ ਉਹਨਾਂ ਨਾਲ ਇੱਕ ਹੋਰ ਮੁੰਡਾ ਹੁੰਦਾ ਸੀ ਡਿੰਪਲ, ਸ਼ਾਇਦ ਹੁਣ ਵੀ ਉੱਥੇ ਟੀਚਰ ਰਹਿੰਦਾ, ਉਹਨਾਂ ਸਾਡੀ ਉਹ ਪਹਿਲਾਂ ਤਾਂ ਉੱਥੇ ਸੀਗਾ।
ਹਾਂ। ਹਾਂ। ਹਾਂ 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 ਹਾਂ
ਉਹਨੇ ਫੋਨ ਕੀਤਾ, ਕਹਿੰਦਾ ਭਾਜੀ ਵੀ ਇੱਥੇ ਖਾਣ ਪੀਣ ਨੂੰ ਕੁਛ ਹੈ ਨਹੀਂ।
ਹਾਂ।
ਫਿਰ ਟਹਿਣਾ ਸਾਹਿਬ ਸਾਡੇ ਲਈ ਪਰੌਂਠੇ ਪਰੌਂਠੇ ਲੈ ਕੇ ਆਏ, ਫਿਰ ਪਰੌਂਠੇ ਅਸੀਂ ਕਿ ਖਾਧਾ ਤੇ ਫਿਰ ਨਿਸ਼ਾ ਹੋਈ ਉਹਨਾਂ ਦਾ।
ਹਾਂ। ਹਾਂ।
ਫਿਰ ਅਸੀਂ ਬਣਾਈਏ ਇੱਦਾਂ, ਸਾਹਮਣੇ ਨਾ ਪਹਾੜੀਆਂ ਜਿਹੀਆਂ ਦਿਖਦੀਆਂ ਸੀ।
ਪੰਚਕੂਲੇ ਤੋਂ ਪਹਾੜੀਆਂ ਦਿਖਦੀਆਂ।
ਭਾਈ ਉਹ ਕਹਿੰਦੇ ਵੀ ਕਿੰਨਾ ਕੁ ਟਾਈਮ ਲੱਗੂ ਇੱਧਰ ਪਹਾੜੀਆਂ ਜਾਣ ਨੂੰ? ਮੈਂ ਕਿਹਾ ਜੇ ਤੇ ਮਗਰ ਪੈ ਗਿਆ ਫਿਰ ਤਾਂ ਘੰਟੇ 'ਚ ਪਹੁੰਚਾਂਗੇ ਦੌੜ ਕੇ।
ਹਾਂ। <laughs>
ਉੱਦਾਂ ਪਤਾ ਨਹੀਂ, ਮਤਲਬ ਅਸੀਂ ਇੱਕ ਦਿਨ ਪਹਿਲਾਂ ਹੀ ਇੱਦਾਂ ਦੀਆਂ ਗੱਲਾਂ ਕਰਦੇ ਸੀਗੇ ਤੇ ਉਹੀ ਗੱਲ ਹੋਈ, ਅਸੀਂ ਟੱਪ ਕੇ ਵੜ ਗਏ ਤੇ ਟਹਿਣਾ ਸਾਹਿਬ ਹੁਣੀ ਸਿੱਧੇ ਨਿਕਲ ਗਏ।
<laughs>
ਤੇ ਫਿਰ ਉਹ ਤੋਂ ਬਾਅਦ ਤਾਂ ਉੱਥੇ ਸੰਪਰਕ ਨਹੀਂ ਹੋਇਆ ਬਾਅਦ 'ਚ।
ਗੇਟ ਟੱਪਦੇ ਹੋਏ ਡਿੱਗਿਆ ਕੌਣ ਸੀਗਾ?
ਹੈ ਉਹ ਕੋਈ ਹੋਰ ਸੀ ਪੱਤਰਕਾਰ, ਸਾਡੇ ਚੋਂ ਨਹੀਂ ਸੀ ਕੋਈ, ਉਹ ਜਾਣਦੇ ਨਹੀਂ, ਪਰ ਡਿੱਗੇ ਸੀ ਕਈ।
ਅੱਛਾ। ਹਾਂ।
ਇੱਕ ਇਹਨਾਂ ਦਾ ਮਿੱਤਰ ਸੀ ਆਪਣੇ ਮਨਦੀਪ ਹੁਣਾਂ ਦਾ, ਜੱਜ ਸਿੰਘ ਮੁੰਡਾ ਚਲਾਉਂਦਾ ਹਨਾ, ਉਹ ਵਿਚਾਰੇ ਮੋਟਰਸਾਈਕਲ 'ਤੇ ਗਏ ਸੀ ਉਦੋਂ।
ਹਾਂ।
ਉਹਨਾਂ ਨੇ ਪੰਜ ਸੱਤ ਮੋਟਰਸਾਈਕਲ ਦੀ ਢੇਰੀ ਲਾ ਕੇ ਤੇ ਉੱਤੇ ਸੱਟ ਕੇ ਕੰਬਲ ਅੱਗ ਲਾਤੀ ਉਹਨਾਂ ਨੇ, ਜਿਵੇਂ ਜਿਵੇਂ ਧੂਣੀ ਸੇਕਣੀ ਹੁੰਦੀ ਆ।
ਅੱਗ ਲਾਤੀ, ਮੋਟਰਸਾਈਕਲ ਵੀ ਸੜ ਗਏ। ਹਾਂ।
ਇੱਕ ਹੋਰ ਉੱਥੇ ਪੱਤਰਕਾਰ ਸੀ, ਉਹਨੇ ਤਾਂ ਉਹ ਮੁੰਡਾ ਮੈਨੂੰ ਪਤਾ ਨਹੀਂ ਪਰਨੇ ਵਾਲਾ ਸੀਗਾ, ਖੈਰ ਉੱਤੇ ਬਾਅਦ ਚ ਆਉਂਦੇ ਆ।
ਹਾਂ।
ਤੇ ਅਸੀਂ ਉੱਥੇ ਚੱਲ ਗਏ ਬਿਲਡਿੰਗ 'ਤੇ, ਤੇ ਉਹ ਕਰ ਕਰਾ ਕੇ ਜੀ ਉਹ ਵੀ ਗੇਟ ਟੱਪ ਕੇ ਆ ਗਿਆ।
ਹਾਂ।
ਤੇ ਮੈਂ ਕਿਹਾ ਮਨਦੀਪ ਸਿੰਘ ਆਪਾਂ ਗਲਤੀ ਕਰ ਲਈ, ਬਿਲਡਿੰਗ ਆਪਾਂ ਭੱਜਣਾ ਸੀ, ਆਪਾਂ ਇੱਥੇ ਕਾਬੂ ਆ ਗਿਆ। ਮੈਂ ਕਿਹਾ ਹੁਣ ਕਿਤੇ ਭੱਜਣ ਜੋਗੇ ਵੀ ਨਹੀਂ।
ਤੇ ਅਸੀਂ ਉੱਪਰ ਲੱਭੀਏ ਥਾਂ, ਹੋਰ ਵੀ ਸਾਡੇ ਨਾਲ ਬਹੁਤ ਮੀਡੀਆ ਵਾਲੇ ਸੀ ਉੱਥੇ, ਸਾਰੇ ਉੱਥੇ ਵੜ ਗਏ ਤਕਰੀਬਨ ਅੱਧੇ ਕੁ ਜਾਣੇ। ਉਹ ਸਾਰੇ ਕਹਿਣ ਵੀ ਥੱਲੇ ਪੁਲਿਸ ਕੁਛ ਕਰ ਨਹੀਂ ਰਹੀ ਤੇ ਥੱਲੇ
ਵੀ ਜਿਹੜੀ ਭੀੜ ਆ ਬਹੁਤ,
ਥੱਲੇ ਸ਼ੀਸ਼ੇ ਭੰਨਣੇ ਸ਼ੁਰੂ ਕਰਤੇ ਸੀ, ਜੇ ਉੱਪਰ ਆ ਗਈ ਭੱਜ ਨਹੀਂ ਹੋਣਾ। ਤਾਂ ਅਸੀਂ ਉਦੋਂ ਵੀ ਗਾਂਹ ਲੋਕਾਂ ਲੋਕਾਂ ਨੂੰ ਥਾਂ ਲੱਭਦੇ ਫਿਰੀਏ।
<laughs>
ਤੇ ਮਨਦੀਪ ਗਿਆ ਸ਼ੀਸ਼ੇ ਦੇਖਣ ਦੇ ਵੀ ਥੱਲੇ ਕੀ ਹੋ ਰਿਹਾ। ਕਹਿੰਦਾ ਭਾਜੀ ਉੱਥੇ ਤਾਂ ਗੋਲੀਆਂ ਚੱਲਣ ਰਹੀਆਂ, ਕਹਿੰਦਾ ਸ਼ੀਸ਼ੇ ਦੇ ਮੈਂ ਗਿਆ, ਕਹਿੰਦਾ ਕੋਲ ਆ ਕੇ ਜਮਾਂ ਹੀ ਗੋਲੀ ਲੱਗੀ ਉੱਥੇ ਆ ਕੇ।
ਅੱਛਾ।
ਇਹਨੇ ਤਾਂ ਵਿਚਾਰੇ ਨੇ ਇੱਕ ਵਾਰੀ ਘਰੇ ਵੀ ਫੋਨ ਲਾ ਲਿਆ ਸੀ, ਕਹਿੰਦਾ ਦੱਸਿਆ ਨਹੀਂ ਮੈਂ ਕਿੱਥੇ ਬੈਠਾ, ਕਹਿੰਦਾ ਮੈਂ ਉਦਾਂ ਹੀ ਫੋਨ ਕੀਤਾ, ਉਹੀ ਗੱਲਬਾਤ ਕਰ ਲਈ।
<laughs> ਮਤਲਬ ਪਤਾ ਲੱਗ ਗਿਆ ਵੀ ਅੱਜ ਆਖਰੀ ਦਿਨ ਹੋ ਸਕਦਾ ਜ਼ਿੰਦਗੀ ਦਾ, ਘਰੇ ਫੋਨ ਲਾਇਆ, ਹਾਲ ਚਾਲ ਪੁੱਛਿਆ।
ਉੱਥੇ ਫਿਰ ਪੁਲਿਸ ਨੇ ਫਾਇਰਿੰਗ ਸ਼ੁਰੂ ਕਰਤੀ। ਫਿਰ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਵੀ ਉੱਥੇ ਜੋ ਗਿਣਤੀ ਆਈ ਸੀ ਪੈਂਤੀ ਚਾਲੀ ਜਾਣਿਆਂ ਦੀ ਮੌਤ ਹੋਈ ਸੀ ਉੱਥੇ ਪੁਲਿਸ ਦੀ ਫਾਇਰਿੰਗ ਦੇ ਵਿੱਚ। ਕਈ ਜ਼ਿਆਦਾ ਵੀ ਕਹਿੰਦੇ ਆ, ਪਰ ਉੱਥੇ ਕਿਹੜਾ
ਪਰ ਉਹ ਗਿਣਤੀ ਕੁਝ ਸਾਫ਼ ਨਹੀਂ ਕਰ ਪਾਏ।
ਹਾਂ, ਪਰ ਪੈਂਤੀ ਚਾਲੀ ਦੀ ਮੈਨੂੰ ਲੱਗਦਾ ਗਿਣਤੀ ਆਈ ਸੀ।
ਹਾਂ।
ਤੇ ਫਿਰ ਅਸੀਂ ਆਏ ਬਾਹਰ, ਦੇਖਿਆ ਸਾਰਾ ਕੁਝ ਧੂੰਆਂ ਉੱਥੇ ਸੜਿਆ ਪਿਆ ਸਾਰਾ ਕੁਝ, ਗੱਡੀਆਂ ਪੁੱਠੀਆਂ ਸਿੱਧੀਆਂ, ਸਾਨੂੰ ਸਾਡੀ ਗੱਡੀ ਨਾ ਲੱਭੇ ਕਿਹੜੀ ਆ, ਗੱਡੀਆਂ ਪਛਾਣੀਆਂ ਨਾ ਜਾਣ।
ਹਾਂ,
ਤਾਂ ਫਿਰ ਅਸੀਂ ਉੱਥੇ ਪੁਲਿਸ ਵਾਲਿਆਂ ਨੂੰ ਦੱਸੀਏ, ਹਰਿਆਣੇ ਵਾਲੇ ਸੀ, ਵੀ ਭਾਈ ਸਾਨੂੰ ਮਾੜੀ ਮੋਟੀ ਰਾਈਡ ਵਗੈਰਾ ਦੇ ਦਿਓ, ਚੰਡੀਗੜ੍ਹ ਪਹੁੰਚਾ ਦਿਓ, ਕਿ ਉੱਧਰ ਸਾਰਾ ਸੀਲ ਕੀਤਾ, ਕੋਈ ਆ ਨਹੀਂ ਸਕਦਾ ਸੀਗਾ, ਵੀ ਸਾਨੂੰ ਮਾੜਾ ਮੋਟਾ ਪਹੁੰਚਾ ਦਿਓ ਉੱਧਰ ਨਹੀਂ ਬਈ ਉਹ ਕਹਿਣ ਕੀ ਹੋਇਆ, ਕਹਿੰਦੇ ਸਾਡੀ ਗੱਡੀ ਸਾੜਤੀ।
ਹੂੰ, ਜੀ।
ਉਹ ਅੱਛਾ ਤੁਹਾਡੀ ਗੱਡੀ ਸੜ ਗਈ।
<laughs>
ਉਹ ਹੋਰ ਮਤਲਬ ਇਹਦੀ ਜ਼ਖਮਾਂ ਤੇ ਲੂਣ ਹੁੰਦਾ ਤੇ ਚਲੋ ਤੁਰ ਤਰਾ ਕੇ ਅਸੀਂ ਪਹੁੰਚੇ ਹੱਦ ਤੇ, ਪਰ ਬੜਾ ਡਰਾਉਣਾ ਸੀਗਾ।
ਜ਼ਖਮਾਂ ਤੇ ਲੂਣ। ਹਾਂ।
ਮੇਰੇ ਹੱਥ 'ਚ ਕੈਮਰਾ, ਮਨਦੀਪ ਦੇ ਹੱਥ 'ਚ ਕੈਮਰਾ ਫੜਿਆ, ਮੇਰੇ ਹੱਥ 'ਚ ਮਾਈਕ, ਉਹੀ ਸਾਡੇ ਕੋਲ ਬਚਿਆ ਜੋ ਸੀਗਾ।
ਗੱਡੀ 'ਚ ਤੁਹਾਡੇ ਕੱਪੜੇ ਵੀ ਸਾਰੇ
ਸਭ ਕੁਛ, ਉਹ ਇੱਕ ਅੱਧਾ ਹੋਰ ਵੀ ਚੈਨਲ ਦਾ ਵੀ ਸਮਾਨ ਸੀਗਾ, ਗੱਡੀ ਵੀ ਚੈਨਲ ਦੀ ਸੀ, ਉਹ ਵੀ ਸਾੜਤੀ ਉਹਨਾਂ ਨੇ।
ਹੂੰ, ਚੈਨਲ ਦਾ ਸਾਰਾ ਸਮਾਨ ਹੋ ਗਿਆ ਸੀ, ਹੂੰ। ਅੱਛਾ, ਉਸ ਦਿਨ ਪਹਿਲੀ ਵਾਰੀ ਹੋਇਆ ਜਦੋਂ ਤੁਸੀਂ ਚੈਨਲ ਦੀ ਗੱਡੀ ਲੈ ਕੇ ਗਏ। <laughs> ਵੈਸੇ ਇੱਕ ਸਾਲ ਲਗਾਤਾਰ ਤੁਸੀਂ ਆਪਣੀ ਪ੍ਰਾਈਵੇਟ ਗੱਡੀ 'ਚ ਹੀ ਸੀਗੇ।
ਬਾਪੂ ਨੇ ਬਾਪੂ ਨਕੋਦਰ ਗਿਆ ਸੀਗਾ ਨਾ, ਇੱਥੇ ਆਪਣਾ ਨਕੋਦਰ ਨਾਲ ਹੀ ਆ, ਤੇ ਉਹਨੇ ਉੱਥੇ ਟੀਵੀ ਤੇ ਦੇਖੀ ਵੀ ਗੱਡੀਆਂ ਸਾੜਤੀਆਂ ਪੱਤਰਕਾਰ ਦੀਆਂ ਜੇ ਉਹ। ਬਾਪੂ ਦਾ ਫੋਨ ਆਇਆ, ਕਹਿੰਦਾ ਸਾੜਤੀ?
ਹਾਂ।
ਮੈਂ ਕਿਹਾ ਨਹੀਂ, ਆਪਣੀ ਬਚ ਗਈ, ਚੈਨਲ ਦੀ ਸੀ।
<laughs>
ਤੇ ਅਸੀਂ ਪਹੁੰਚੇ ਮੋਹਰੇ, ਆਪਣਾ ਨਵਰੀਤ ਬਾਈ ਤੇ ਮੁੰਡਾ ਆਪਣਾ ਹਰਮਨ ਆ ਪੱਤਰਕਾਰ, ਉਹ ਵੀ, ਉਹ ਫਿਰ ਖੜੇ ਉੱਥੇ ਬਾਰਡਰ ਤੇ ਜਿੱਥੇ ਕਿ ਚੰਡੀਗੜ੍ਹ ਦਾ ਸ਼ੁਰੂ ਹੁੰਦਾ ਮੰਦਿਰ ਦੇ ਨੇੜੇ ਕਿਤੇ, ਉੱਥੋਂ ਵੀ ਸਾਨੂੰ ਲੈ ਕੇ ਗਏ। ਨੈਕਸਟ ਡੇ ਅਸੀਂ ਸਾਰੇ ਪੱਤਰਕਾਰ ਫਿਰ ਇਕੱਠੇ ਹੋ ਕੇ ਪ੍ਰੈਸ ਕਲੱਬ ਗਏਗਾ, ਥਾਣੇ ਗਏ ਰਿਪੋਰਟਾਂ ਰਪਾਟਾ ਦੇਣ।
ਹੂੰ।
ਉੱਥੇ ਸਾਨੂੰ ਇੱਕ ਟੱਕਰਿਆ ਮੁੰਡਾ ਪਰਨੇ ਵਾਲਾ। ਮੈਂ ਕਿਹਾ ਯਾਰ ਬਾਈ, ਜਦੋਂ ਅਸੀਂ ਨਾ ਕੱਲ ਦੇਖ ਰਹੇ ਸੀਗੇ, ਮੈਂ ਕਿਹਾ ਤੂੰ ਉੱਥੇ ਬੜੀ ਡਾਂਗ ਫੇਰਦਾ ਸੀ ਲੋਕਾਂ ਦੇ, ਮੈਂ ਕਿਹਾ ਸਿਵਲ 'ਚ ਪੁਲਿਸ ਵਾਲਾ ਆ।
ਹੂੰ, ਹਾਂ।
ਕਹਿੰਦਾ ਨਹੀਂ ਭਾਜੀ, ਮੈਂ ਤਾਂ ਇੱਥੇ ਚੱਲਣ ਲਈ ਕੰਮ ਕਰਦਾ। ਕਹਿੰਦਾ ਮੇਰੀ ਸਾਲੇ ਨੇ ਸਕੂਟੀ ਸਾੜਤੀ।
ਅੱਛਾ।
ਕਹਿੰਦਾ ਮੈਂ ਉੱਥੇ ਫਿਰ, ਕਹਿੰਦਾ ਪੁਲਿਸ ਵਾਲਾ ਸੀ ਇੱਕ ਬਜ਼ੁਰਗ ਜਿਹਾ ਮਰਿਆ ਜਿਹਾ, ਕਹਿੰਦਾ ਮੈਂ ਕਿਹਾ ਫੜਾ ਤੂੰ ਡਾਂਗ, ਕਹਿੰਦਾ ਉਹ ਲੁਕੀ ਜਾਵੇ।
ਹਾਂ, ਹਾਂ।
ਮੈਂ ਕਿਹਾ ਤੂੰ ਫੜਾ ਡਾਂਗ। ਉਹ ਮਾਰੇ ਕਿ ਗੱਡੀ ਤੇ ਨਾ ਛੱਤ ਤੇ ਚੜ ਕੇ ਆਇਆ, ਜਿਹੜਾ ਆਉਂਦਾ ਸੀ ਐਂ ਫੇਰਦਾ ਸੀ ਉੱਤੋਂ, ਜਿਵੇਂ ਉਹ ਐ ਜਿਹਦੇ ਲੱਗੀ ਲੱਗੀ ਦੇ ਨਾਂ ਦੀ। ਕਹਿੰਦਾ ਮੈਂ ਕਿਹਾ ਸਕੂਟਰੀ ਦੇ ਪੈਸੇ ਤਾਂ ਪੂਰੇ ਕਰੀਏ।
ਪੈਸੇ ਵੈਸੇ ਉਹੀ ਪੱਤਰਕਾਰ ਪੂਰੇ ਕਰ ਗਿਆ, ਕਿਉਂਕਿ ਬਾਕੀਆਂ ਦੇ ਜਿਨ੍ਹਾਂ ਦੀ ਗੱਡੀ ਸਾੜੀ ਕੋਈ ਮੁਆਵਜ਼ਾ ਨਹੀਂ ਮਿਲਿਆ।
ਪੂਰੇ ਹੋਏ ਆ, ਬਾਕੀਆਂ ਕੁਛ ਨਹੀਂ ਮਿਲਿਆ। ਅਸੀਂ ਬਾਅਦ ਚ ਗਏ, ਚੈਨਲ ਵਾਲੇ ਸੀ ਮੇਰੇ ਨਾਲ, ਮੈਂ ਗਿਆ, ਗਵਾਹ ਸੀ ਮੇਨ ਹਨਾ, ਤੇ ਉੱਥੇ ਉਹ ਡੇਰੇ ਦੇ ਪੰਜ ਛੇ ਵਕੀਲ ਮੈਨੂੰ ਘੇਰ ਕੇ ਬਹਿ ਗਏ।
ਉਹ ਕਹਿਣ ਵੀ ਤੁਸੀਂ ਆ ਜਿਹੜੀਆਂ ਫੋਟੋਆਂ ਜਮ੍ਹਾਂ ਕਰਾਈਆਂ, ਇਹ ਕੈਮਰਾ ਜ਼ਬਤ ਕੀਤਾ, ਫਲਾਨਾ ਜ਼ਬਤ ਕੀਤਾ, ਉਹ ਜ਼ਬਤ ਕੀਤਾ। ਮੈਂ ਕਹਿੰਦਾ ਜੋ ਬਚ ਗਿਆ ਉਹ ਵੀ ਲੈ ਕੇ ਛੱਡਣਗੇ। ਉਦੋਂ ਬਾਅਦ 'ਚ ਫਿਰ ਖੈਰ ਮੈਂ ਫਿਰ ਬਾਹਰ ਬਾਅਦ ਚ ਫਿਰ ਜੁਲਾਈ ਅਠਾਰਾਂ ਚ ਬਾਹਰ ਚਲਾ ਗਿਆ ਸੀ। ਫਿਰ ਉਦੋਂ ਬਾਅਦ ਤਾਂ ਮੈਂ ਕਦੇ ਗਿਆ ਨਹੀਂ ਤੇ ਬਾਅਦ ਚ ਮੈਨੂੰ ਲੱਗਦਾ ਨਹੀਂ ਹਾਲੇ ਤੱਕ ਕੁਝ ਬਣਿਆ ਉਹਦਾ।